ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮੌੜ ਮੰਡੀ, ਜਿਹੜੀ ਕਿ ਵੋਟਾਂ ਦੇ ਕਾਰਨ ਅੱਜ ਉੱਨੀ ਤਰੀਕ ਨੂੰ ਲੱਗ ਗਈ। ਵੈਸੇ ਮਹੀਨੇ 'ਚ ਇੱਕ ਵਾਰ ਵੀਹ ਤਰੀਕ ਨੂੰ ਇਹ ਲੱਗਦੀ ਹੈ ਦੋਸਤੋ। ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਟੌਪ ਦੀ ਬੱਛੀ ਨਜ਼ਰ ਆ ਰਹੀ ਹੈ। ਆਹ ਨਾਲ ਦੋਸਤੋ ਬੱਛਾ ਇਹਦੇ। ਇੱਕ ਵਾਰ ਬੱਛੀ ਨੂੰ ਮੈਂ ਦਿਖਾ ਦਿੰਦਾ, ਥਣ ਹਵਾਨਾ ਦਿਖਾ ਦੇਣਾ ਤੇ ਬਾਕੀ ਡਿਟੇਲ ਬਾਈ ਤੋਂ ਪੁੱਛਾਂਗੇ ਤੇ ਬਾਕੀ ਤੋਰ ਕੇ ਦਿਖਾ ਦਾਂਗੇ ਬੱਛੀ। ਨੰਬਰ ਬਾਈ ਹੁਣਾਂ ਦਾ ਮੈਂ ਲਾ ਦੇਣਾ ਸਕਰੀਨ ਤੇ, ਜਿਹਨੂੰ ਬੱਛੀ ਪਸੰਦ ਆਊਗੀ ਤੁਸੀਂ ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦੇ ਹੋ। ਸੋਹਣੇ ਥਣ ਹਵਾਨੇ ਦੀ ਆ ਦੋਸਤੋ। ਇਧਰੋਂ ਸੂਰਜ ਪੈਂਦਾ ਥੋੜਾ ਜਿਹਾ, ਇੱਧਰ ਹੀ ਪੁੱਛਾਂਗੇ ਬਾਈ ਤੋਂ। ਨਹੀਂ, ਇੱਕ ਉਰੇ ਇੱਧਰ ਮੇਰੇ ਵੱਲ ਮੂੰਹ ਕਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਨਾਮ ਕੀ ਹੈ?
ਨਾਮ ਗੋਰਾ,
ਗੋਰਾ। ਕਿਹੜੀ ਜਗ੍ਹਾ ਤੋਂ ਬਾਈ?
ਦਲੇਰ ਵਾਲੇ ਤੋਂ, ਮਾਨਸਾ ਜ਼ਿਲ੍ਹਾ।
ਦਲੇਰ ਵਾਲਾ, ਮਾਨਸਾ ਜ਼ਿਲ੍ਹੇ ਦੇ ਵਿੱਚ। ਇਹ ਕਿੰਨੀ ਕੁ ਦੂਰ ਪੈ ਜਾਂਦਾ ਮਾਨਸਾ ਤੋਂ?
ਮਾਨਸਾ ਵੀਹ ਕਿਲੋਮੀਟਰ ਜੀ।
ਅੱਛਾ ਵੀਰ, ਕੱਲੀਆਂ ਗਾਵਾਂ ਦਾ ਹੀ ਕੰਮ ਕਰਦੇ ਆਪਾਂ ਜਾਂ ਫਿਰ ਮੱਝਾਂ ਦਾ ਵੀ ਕਰਦੇ ਆ?
ਗਾਵਾਂ ਤੇ ਮੈਸਾਂ ਦੋਨਾਂ ਦਾ ਜੀ
ਗਾਵਾਂ ਤੇ ਮੱਝਾਂ ਦਾ ਮਿਕਸ ਹੀ ਕੰਮ ਕਰਦੇ ਆ।
ਮਿਕਸ ਕਰ।
ਠੀਕ ਆ ਵੀਰ, ਇਹ ਬੱਛੀ ਹੈ ਜਿਹੜੀ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਪਹਿਲੇ ਸੂਈ ਹੈ, ਦੋ ਦੰਦ ਹੈ ਜੀ।
ਮੂੰਹੋਂ ਦੋ ਦੰਦ ਹੈ, ਪਹਿਲੇ ਸੂਏ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ। ਬੋਲਾ ਕਿੰਨਾ ਤਿਆਰ ਹੈ ਹੁਣ?
ਬੋਲਾ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿੱਲੋ ਬੋਲਾ ਤਿਆਰ ਹੈ। ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਤੋਂ?
ਇਹ ਸਤਾਰਾਂ ਅਠਾਰਾਂ ਦੀ ਉਮੀਦ ਹੈ ਜੀ।
ਸਤਾਰਾਂ ਅਠਾਰਾਂ ਕਰ ਦੂਗੀ। ਨਾਲ ਇਹਦੇ ਬੱਚਾ ਹੈ, ਉਹ ਸਾਹਮਣੇ ਬੱਚਾ ਦੋਸਤੋ।
ਬੱਚਾ ਜੀ।
ਜੇ ਬੱਛੀ ਹੁੰਦੀ ਤਾਂ ਗੱਲਬਾਤ ਬਣ ਜਾਣੀ ਸੀ। ਵਧੀਆ ਸੀਮਨ ਦੀ ਹੈ ਤੇ ਗਾਂ ਥੋੜੀ ਕ੍ਰੋਸ ਦੇ ਵਿੱਚ ਆ ਬਾਈ, ਹਨਾ?
ਹਾਂ, ਕਰੋਸ ਚ ਆ, ਗਰਮੀ ਚੱਲਣ ਵਾਲੀ ਹੈ।
ਗਰਮੀ ਚੱਲਣ ਵਾਲੀ ਗਾਂ ਹੈ। ਰੇਟ ਕਿੰਨਾ ਕਰਦੇ ਬਾਈ ਦਾ?
ਰੇਟ ਪਚਵੰਜਾ ਹਜ਼ਾਰ।
ਕਿੰਨੇ ਦੀ ਛੱਡ ਦੋਗੇ ਜਮੀ ਲਾਸਟ?
ਮੈਂ ਪੰਜਾਹ ਪੰਜਾਹ ਦੀ ਛੱਡ ਦਾਂ।
ਹੈ ਪੰਤਾਲੀ ਦੀ ਛੱਡ ਦੋਗੇ?
ਹਾਂ, ਛੱਡ ਦਾਂਗੇ ਲਗਭਗ।
ਆਪਣਾ ਨੰਬਰ ਬੋਲ ਦੇ ਬਾਈ
ਚੁਰਾਨਵੇਂ ਇੱਕ ਸੌ ਛਿਹੱਤਰ ਸੰਤਾਲੀ ਤਿੰਨ ਸੌ ਅਠਾਰਾਂ।
ਇੱਕ ਵਾਰੀ ਫੇਰ ਬੋਲ ਦੇ ਉੱਚੀ ਤੇ।
ਚੁਰਾਨਵੇਂ ਇੱਕ ਸੌ ਛਿਹੱਤਰ ਸੰਤਾਲੀ ਤਿੰਨ ਸੌ ਅਠਾਰਾਂ।
ਦਲੇਲ ਵਾਲੇ ਤੋਂ। ਇੱਕ ਵਾਰ ਬੱਛੀ ਨੂੰ ਖੋਲ ਕੇ ਦਿਖਾ ਦੇ ਬਾਈ। ਬਾਈ ਦਾ ਦਲੇਲ ਵਾਲਾ ਪਿੰਡ ਹੈ ਦੋਸਤੋ, ਮਾਨਸਾ ਦੇ ਨੇੜੇ ਰਹਿ ਜਾਂਦਾ, ਵਪਾਰ ਦਾ ਕੰਮ ਹੈ। ਭਲੂਣ ਬੱਛੀ ਹੈ ਦੋਸਤੋ, ਮੂੰਹੋਂ ਦੋ ਦੰਦ ਹੈ ਤੇ ਕੱਦ ਕਾਠ ਬਹੁਤ ਹੈ ਤੇ ਬਾਕੀ ਕ੍ਰੋਸ ਦੇ ਵਿੱਚ ਆ ਗਈ ਦੋਸਤੋ। ਬਸ ਕਮਾਲ ਆ ਬਾਈ। ਥਣ ਹਵਾਨਾ ਦੇਖ ਲਓ ਦੋਸਤੋ ਨੇੜ ਤੋਂ ਇੱਕ ਵਾਰ, ਡਰਦੀ ਹੈ। ਕੋਈ ਨਹੀਂ, ਬੰਨਦੇ ਇੱਥੇ, ਬੰਨ ਕੇ ਦਿਖਾ ਦਿੰਦੇ। ਇੱਕ ਵਾਰ ਨੇੜ ਤੋਂ ਦਿਖਾ ਦੇਣਾ ਦੋਸਤੋ ਥਣ ਹਵਾਨਾ। ਭਲੂਣ ਬੱਛੀ ਆ, ਕੱਲਾ ਕੱਲਾ ਲੱਗੇ ਨੇ ਚਾਰੇ ਥਣ, ਨਿਖੜਵੇਂ ਲੱਗੇ ਨੇ, ਮੁੱਠੀ ਦੀ ਚਵਾਈ ਵਾਲੇ ਥਣ ਨੇ ਚਾਰੇ। ਥੋੜੀ ਕ੍ਰੋਸ ਦੇ ਵਿੱਚ ਆ ਗਈ ਦੋਸਤੋ, ਕਿਉਂਕਿ ਜਿਹੜੀਆਂ ਕ੍ਰੋਸ ਦੇ ਵਿੱਚ ਆ ਜਾਂਦੇ ਨੇ ਦੋਸਤੋ, ਗਰਮੀ ਦੇ ਮੌਸਮ 'ਚ ਚੱਲਣ ਵਾਲੀ ਬੱਛੀ ਹੈ।
ਇਹ ਬਹੁਤੀ ਗਰਮੀ ਨਹੀਂ ਮਨਾਉਂਦੀਆਂ ਜਿਹੜੀਆਂ ਕ੍ਰੋਸ ਦੇ ਵਿੱਚ ਆ ਜਾਂਦੀਆਂ ਨੇ। ਤੇ ਨਾਲ ਇਹਦਾ ਬੱਚਾ ਖੜਾ। ਬਾਈ, ਦੁੱਧ ਕਿੰਨਾ ਕੁ ਦੱਸਿਆ ਸੀ ਬੋਲਾ ਹੁਣ?
ਚੌਦਾਂ ਪੰਦਰਾਂ ਕਿੱਲੋ ਬਾਈ।
ਚੌਦਾਂ ਪੰਦਰਾਂ ਕਿੱਲੋ ਬੋਲਾ ਤਿਆਰ ਆ ਦੋਸਤੋ। ਪੰਤਾਲੀ ਕੁ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਆਪਾਂ ਛੱਡ ਦਾਂਗੇ। ਬਾਕੀ ਨੰਬਰ ਮੈਂ ਬਾਈ ਦਾ ਲਾ ਦੂੰਗਾ ਦੋਸਤੋ ਸਕਰੀਨ ਤੇ, ਜਿਹਨੂੰ ਵੀ ਬੱਚੀ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਕਨੈਕਟ ਕਰਕੇ ਬੱਚੀ ਖਰੀਦ ਸਕਦੇ ਹੋ। ਬਾਈ, ਆਪਾਂ ਬਾਹਰ ਵੀ ਭੇਜ ਦਿੰਦੇ ਆਂਗੇ?
ਹਾਂਜੀ, ਜੈਪੁਰ ਮਾਲ ਭੇਜਦੇ।
ਆਪਣਾ ਮਾਲ ਜਾਂਦਾ ਜੈਪੁਰ?
ਹਾਂਜੀ।
ਠੀਕ ਹੈ। ਜੇ ਅਦਰ ਸਟੇਟ ਐਮਪੀ ਤੋਂ ਕੋਈ ਵੀ ਬਾਈ ਫੋਨ ਕਰੇ ਤਾਂ ਉਧਰ ਮਾਲ ਭੇਜ ਸਕਦੇ ਹਾਂ ਆਪਾਂ?
ਹਾਂ, ਭੇਜ ਸਕਦੇ ਹਾਂ।
ਦੋਸਤੋ, ਟਰਾਂਸਪੋਰਟ ਦੀ ਸੁਵਿਧਾ ਵੀ ਹੈਗੀ ਆ। ਬਾਈ ਕਹਿੰਦਾ ਸਾਰੀ ਬਾਹਰ ਤੋਂ ਵੀ ਕੋਈ ਬਾਈ ਫੋਨ ਕਰੂਗਾ ਤਾਂ ਬਾਹਰ ਵੀ ਮਾਲ ਭੇਜ ਦਿੰਦੇ ਨੇ। ਬਾਈ ਹੋਰਾਂ ਦਾ ਮਾਲ ਜਾਂਦਾ ਪਹਿਲਾਂ ਮੱਝਾਂ ਤੇ ਗਾਵਾਂ ਦਾ ਮਿਕਸ ਹੀ ਵਪਾਰ ਕਰਦੇ ਨੇ। ਦੋਸਤੋ, ਗਰਮੀ ਦੇ ਵਿੱਚ ਚੱਲਣ ਵਾਲੀ ਵੱਛੀ ਹੈ, ਕ੍ਰੋਸ ਦੇ ਵਿੱਚ ਆ ਗਈ ਥੋੜੀ ਜੀ। ਬਹੁਤੀਆਂ ਜਿਹੜੀਆਂ ਪਿਓਰ ਦੇ ਵਿੱਚ ਆ ਜਾਂਦੇ ਨੇ ਬਿਨਾਂ ਜਾਣਕਾਰੀ ਤੋਂ ਦੋਸਤੋ, ਉਹ ਰੱਖਣੀਆਂ ਥੋੜ੍ਹੀਆਂ ਗਰਮੀ ਦੇ ਵਿੱਚ ਔਖੀਆਂ ਨੇ, ਵੱਛੀਆਂ ਬਿਮਾਰ ਹੋ ਜਾਂਦੀਆਂ ਨੇ, ਮਸਟੈਟਸ ਦੀ ਬਹੁਤ ਪ੍ਰੋਬਲਮ ਆ ਜਾਂਦੀ ਹੈ। ਬਿਲਕੁਲ ਟਾਈਟ ਲੇਵੇ ਦੀ ਆ, ਨਾਲ ਲੱਗਵਾਂ ਲੇਵਾ ਦੋਸਤੋ। ਇਸ ਤਰ੍ਹਾਂ ਦੇ ਲੇਵੇ ਦੇ ਵਿੱਚ ਮਸਟੈਟਸ ਦੀ ਵੀ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ। ਤੇ ਬਾਕੀ ਕ੍ਰੋਸ 'ਚ ਹੋਣ ਕਰਕੇ ਇਹ ਗਾਵਾਂ ਬਹੁਤੀ ਗਰਮੀ ਨਹੀਂ ਮਨਾਉਂਦੀਆਂ ਦੋਸਤੋ। ਮੂੰਹੋਂ ਦੋ ਦੰਦ ਹੈ, ਭਲੂਣ ਵੱਛੀ ਹੈ ਦੋਸਤੋ। ਦੁੱਧ ਕੱਢ ਦੂਗੀ ਸਤਾਰਾਂ ਅਠਾਰਾਂ, ਬਾਈ ਕਹਿੰਦਾ ਚੌਦਾਂ ਪੰਦਰਾਂ ਕਿੱਲੋ ਇਸ ਟਾਈਮ ਤਿਆਰ ਹੈ। ਬਾਕੀ ਵੀਡੀਓ ਦੇ ਰਾਹੀਂ ਜਾਨਵਰ ਦਾ ਇੱਕ ਆਈਡੀਆ ਹੋ ਜਾਂਦਾ ਦੋਸਤੋ। ਖਰੀਦਣਾ ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਆ, ਨੇੜ ਆ ਕੇ ਆਪਣੀ ਨਿਰਖ ਪਰਖ ਕਰਕੇ ਡੰਗਰ ਖਰੀਦਣਾ ਹੈ। ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੀ ਵੱਛੀ ਪਸੰਦ ਆ ਗਈ ਤੁਸੀਂ ਬਾਈ ਨਾਲ ਕਨੈਕਟ ਕਰਕੇ ਵੱਛੀ ਖਰੀਦ ਸਕਦੇ ਹੋ। ਇੱਕ ਵਾਰ ਮੂੰਹ ਮੱਥਾ ਫੇਰ ਤੋਂ ਦੇਖ ਲਓ, ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਫਿਰ ਤੋਂ। ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ।